ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਰੀਲ ਵੀ ਬੜੀ ਹੀ ਇੰਟਰਸਟਿੰਗ ਹੋਏਗੀ। ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਸੋ ਅੱਜ ਦੀ ਵੀਡੀਓ ਹੈ ਕਿ ਆਪਣੇ ਆਪ ਤੇ ਨਿਰਭਰ ਕਰਨਾ ਔਰ ਕਿਸੇ ਦੇ ਨਾਲ ਜੈਲਸ ਨਾ ਕਰਨਾ ਔਰ ਸੈਲਫ ਡਿਪੈਂਡੈਂਟ ਹੋਣਾ, ਕਿਸੇ ਤੇ ਆਸ ਨਹੀਂ ਰੱਖਣੀ। ਆਸ ਤੇ ਤਾਤ ਦੋਨੇ ਹੀ ਮਾੜੀਆਂ ਹਨ। ਸੋ ਗੁਰਬਾਣੀ ਵਿੱਚ ਕਿਹਾ ਹੈ ਕਿ ਜਿਸ ਅੰਦਰ ਤਾਤ ਪਰਾਈ ਹੋਏ, ਤਿਸ ਕਾ ਕਦੇ ਨਾ ਹੋਵੇ ਭਲਾ। ਸੋ ਆਸ ਜੇ ਤੁਸੀਂ ਕਰਦੇ ਆ ਨਾ ਕਿਸੇ ਤੇ, ਤਾਂ ਤੁਸੀਂ ਫਿਰ ਕੀ ਆ, ਕਿਸੇ ਤੇ ਡਿਪੈਂਡੈਂਟ ਹੁੰਨੇ ਆ। ਤੇ ਜੇ ਅਗਲਾ ਨਾ ਆਵੇ, ਤੁਸੀਂ ਕਿਤੇ ਜਾਣਾ ਹਸਪੀਟਲ ਜਾਂ ਬਹੁਤ ਜ਼ਰੂਰੀ ਤੁਸੀਂ ਰਾਈਡ ਲੈਣੀ ਚਾਹੁੰਦੇ ਆ, ਤਾਂ ਤੁਸੀਂ ਇੰਤਜ਼ਾਰ ਕਰਦੇ ਹੋ, ਬਹੁਤ ਜ਼ਰੂਰੀ ਜਾਣਾ, ਪਰ ਅਫਸੋਸ ਅਗਲੇ ਦੇ ਕਿਸੇ ਕਾਰਨ ਵਸ਼ ਉਹ ਨਹੀਂ ਆਇਆ ਤੇ ਤੁਸੀਂ ਤਾਂ ਟਰਬਲ 'ਚ ਪੈ ਗਏ ਨਾ। ਸੋ ਆਸ ਨਹੀਂ ਰੱਖਣੀ ਚਾਹੀਦੀ। ਜਾਂ ਤੁਸੀਂ ਕਿਤੇ ਹਵਾਈ ਉਡਾਨ ਫੜਨੀ ਹੈ, ਕਿਤੇ ਇੰਡੀਆ ਨੂੰ ਜਾਣਾ ਜਾਂ ਕਿਸ ਤਰ੍ਹਾਂ, ਤੇ ਤੁਸੀਂ ਕਿਸੇ ਤੋਂ ਰਾਈਡ ਲੈ ਰਹੇ ਹੋ, ਤਾਂ ਫਿਰ ਰਾਈਡ ਲੈਣੀ ਕਿਸੇ ਤੇ ਡਿਪੈਂਡੈਂਟ ਹੋਣਾ। ਸੋ ਡਿਪੈਂਡੈਂਟ ਨਹੀਂ ਹੋਣਾ ਚਾਹੀਦਾ। ਟੈਕਸੀ ਕਰ ਲਓ ਜਾਂ ਆਪਣੀ ਆਪ। ਗੁਰਬਾਣੀ ਵਿੱਚ ਵੀ ਕਿਹਾ ਹੈ ਕਿ ਆਪਣਾ ਕਾਜ ਆਪਣੇ ਹੱਥ ਸਵਾਰੀਏ। ਸੋ ਜੇ ਤੁਸੀਂ ਆਪਣੇ ਸੈਲਫ ਡਿਪੈਂਡੈਂਟ ਹੋਵੋਗੇ ਤਾਂ ਤੁਹਾਨੂੰ ਕਿਸੇ ਤੇ ਆਸ ਨਹੀਂ ਹੋਏਗੀ, ਤਾਂ ਤੁਸੀਂ ਮਤਲਬ ਹੋਵੋਗੇ ਨਿਫਲਕ ਹੋਵੋਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਦੂਜੇ ਪਾਸੇ ਜੇ ਤੁਸੀਂ ਤਾਤ ਕਿਸੇ ਦੇ ਨਾਲ ਕਰਦੇ ਹੋ, ਕਿਸੇ ਨਾਲ ਨਫ਼ਰਤ ਕਰਦੇ ਹੋ, ਉਹ ਸਾਰਿਆਂ ਨਾਲੋਂ ਭੈੜੀ ਹੈ। ਨਫ਼ਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਨਫ਼ਰਤ ਜਿਹੜੀ ਆ ਤੁਹਾਨੂੰ ਆਪਣੇ ਅੰਦਰ ਜਿਹੜੇ ਆ ਨੈਗੇਟਿਵਿਟੀ ਪੈਦਾ ਕਰਦੀ ਹੈ। ਅੰਦਰ ਤੁਹਾਡੇ ਜਿਹੜੇ ਟੌਕਸਿਕ ਜਿਹੜੇ ਐਲੀਮੈਂਟਸ ਪੈਦਾ ਹੋ ਜਾਂਦੇ ਆ, ਤੁਹਾਡੇ ਅੰਦਰ ਜਿਹੜੀ ਨੈਗੇਟਿਵਿਟੀ ਪੈਦਾ ਹੋ ਜਾਂਦੀ ਹੈ। So don't hate to the others, don't feel jealous to the others. Compete ਕਰੋ, ਕੰਪੀਟੀਸ਼ਨ ਆ, ਬਰਾਬਰ ਜਾ ਕੇ ਹਿੱਕ ਤਾਣ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਨਾ ਕਿ ਜੈਲਸ ਕਰੋ, ਨਾ ਕਿ ਕਿਸੇ ਦੇ ਨਾਲ ਹੇਟ ਕਰੋ। ਘ੍ਰਿਣਾ ਜਿਹੜੀ ਆ ਸਭ ਤੋਂ ਖਤਰਨਾਕ ਹੈ ਦੋਸਤੋ। ਸਾਰਿਆਂ ਦਾ ਭਲਾ ਕਰੋ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਗੁਰਬਾਣੀ ਦੇ ਵਿੱਚ ਕਿਹਾ ਹੈ ਕਿ ਅਸੀਂ ਤਾਂ ਹਰ ਰੋਜ਼ ਭਲਾ ਮੰਗਦੇ ਹਾਂ, ਅਸੀਂ ਤੇ ਹਰ ਰੋਜ਼ ਅਰਦਾਸ ਹੀ ਇਹ ਕਰਦੇ ਹਾਂ ਕਿ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.